ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਘਰ ਚ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀ, ਮੇਰਾ ਨਾਮ ਹੈ ਰਣਜੀਤ ਸਿੰਘ।
ਠੀਕ ਹੈ।
ਸੀਨੀਵਾਲ ਕਲਾਂ, ਬਰਨਾਲਾ।
ਠੀਕ ਹੈ, ਸੀਨੀਵਾਲ ਕਲਾਂ ਪਿੰਡ ਆ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ ਕਿਹੜੀ ਆਪਾਂ ਨੂੰ?
ਤਹਿਸੀਲ ਬਰਨਾਲਾ।
ਬਰਨਾਲਾ। ਨੇੜੇ ਪਿੰਡ ਕਿਹੜਾ ਹੈਗਾ ਇੱਥੇ ਆਪਾਂ ਨੂੰ?
ਮੇਰੇ ਮਹਿਲ ਕਲਾਂ ਪੈਂਦਾ ਜੀ।
ਮਹਿਲ ਕਲਾਂ ਨੇੜੇ ਹੀ ਰਹਿ ਜਾਂਦਾ।
ਮਹਿਲ ਕਲਾਂ ਵੀ ਹੈ, ਚੰਨਾਲ ਵੀ ਹੈ।
ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਛਪੰਜਾ ਚੌਦਾਂ ਅੱਠ ਸਤੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਘਰ ਦੀ ਆਪਣੇ?
ਘਰ ਦੀ ਮੱਝ ਹੈ ਜੀ, ਘਰ ਦੀ।
ਕਿਹੜਾ ਸੂਆ ਸੂਈ ਹੈ ਬਾਈ?
ਇਹ ਤੀਜੇ ਸੂਏ ਸੂਈ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਜੀ ਅਹ, ਪੰਜਵਾਂ ਛੇਵਾਂ ਦਿਨ ਹੈ ਜੀ।
ਪੰਜਵਾਂ ਛੇਵਾਂ ਦਿਨ। ਬੱਚਾ ਕੀ ਦੇਤਾ ਬਾਈ?
ਬੱਚਾ ਕੱਟੀ ਹੈ ਜੀ।
ਕੱਟੀ ਬੜੀ ਚੰਗੀ ਆ ਨਾ।
ਹਾਂ ਜੀ।
ਬੱਚਾ ਬਾਈ ਕੱਟੀ ਆ, ਨਾੜੂਆ ਦੇਖ ਲਓ ਨਾਲ ਹੀ ਆ, ਬਹੁਤ ਚੰਗੀ ਕੱਟੀ ਦਿੱਤੀ ਆ। ਤੇ ਕਿੰਨੇ ਬੌਲੇ ਤੇ ਚੱਲ ਰਹੀ ਆ ਹੁਣ ਮੱਝ? ਕਿੰਨਾ ਕੁ ਬੌਲਾ ਹੁਣ?
ਇਹਦੀ ਇਸ ਟਾਈਮ ਇਹਨੂੰ ਚੰਗਾ ਕੇ ਤਿੰਨ ਕੁ ਲੀਟਰ ਦੀ ਚੋਲਾ, ਸਾਢੇ ਛੇ ਕੁ ਲੀਟਰ ਦੁੱਧ ਹੁਣ ਹੈਗਾ ਇਸ ਟਾਈਮ ਥੋੜਾ ਜਿਹਾ ਹੈ ਨਾ ਇਹ ਅਹ, ਗਰਮੀ ਜਿਹਦੇ ਵਿੱਚ ਆ ਕੇ ਥੋੜੀ ਜਿਹੀ ਪਹਿਲਾਂ ਗਰਮੀ ਜੀ ਮੰਨ ਗਈ ਸੀ, ਥੋੜੀ ਗਰਮੈਸ਼ ਜੀ ਮੰਨੀ ਕਰਕੇ ਤਾਂ ਥੋੜਾ ਜਿਹਾ ਇੱਕ ਤੋਂ ਖੁਰਾਕ ਹੁਣ ਜੇ ਸ਼ੁਰੂ ਕੀਤੀ ਹੈ, ਗਰਮੀ ਜੀ ਵਾਲੀ ਮੰਨ ਗਈ ਪਹਿਲਾਂ।
ਹੂੰ ਬੌਲੇ ਵਾਲਾ। ਹੂੰ ਹੂੰ ਠੀਕ ਆ, ਗਰਮੀ ਆ, ਠੀਕ ਆ। ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਚੰਗਾ ਗਾ, ਪਿੱਠ ਪੁੜਾ ਬਹੁਤ ਚੰਗਾ, ਰਾਜੀ ਰੂਜੀ ਆ, ਥਣ ਬੜਾ ਚੰਗਾ। ਚਵਾਈ ਕਿਵੇਂ ਆ ਜੀ?
ਚਵਾਈ ਬਹੁਤ ਵਧੀਆ ਜੀ।
ਚਵਾਈ ਬਾਈ ਕਹਿੰਦਾ ਪੂਰੀ ਵਧੀਆ, ਘਰ ਦੀ ਮੱਝ।
ਆਪਣੀ ਆਹ ਸੂਣ ਵਾਲੀ ਹੈ ਜੀ, ਆਪਾਂ ਤਾਂ ਘਰੇ ਰੱਖਣੀ ਹੈ, ਘਰੇ ਹੀ ਪੀਣਾ ਦੁੱਧ, ਆਹ ਵੀ ਸੂਣ ਵਾਲੀ ਹੈ।
ਠੀਕ ਆ ਵੀ।
ਬਸ ਆਪਾਂ ਤਾਂ ਕੋਈ ਦੁੱਧ ਨਹੀਂ ਪਾਉਣਾ, ਇਹ ਇਹ ਪਹਿਲਾਂ ਸੂਪੀ ਬਾ ਇਹ ਦੇ ਦਿਆਂਗੇ, ਉਹ ਰੱਖ ਲਾਂਗੇ, ਬਸ ਆਹੀ ਕੰਮ ਹੈ।
ਹੂੰ ਚਲੋ ਵਧੀਆ, ਖੋਲ ਦੋ ਮਾੜੀ, ਤੋਰ ਕੇ ਦਿਖਾ ਦਈਏ। ਚੰਗੀ ਆ, ਸੱਚੀ ਜੀ ਗੱਲ ਦੱਸੀ ਆ ਬਾਈ ਨੇ ਵੀ ਬੌਲਾ ਹੈਗਾ ਛੇ ਲੀਟਰ, ਬੱਚਾ ਚੰਗਾ ਕੇ, ਕੱਦ ਵੱਡ ਚੰਗਾ, ਰੰਗ ਫੇਸ ਬੜਾ ਪਿਆਰਾ, ਸਿੰਗ ਕੁਆਲਿਟੀ ਚੰਗੀ ਆ।
ਹਾਂਜੀ, ਪੰਜ ਛੇ ਦਿਨ ਹੋਏ ਆ ਜੀ।
ਪੰਜ ਤੋਂ ਛੇ ਦਿਨ ਕਰਮ ਵਾਲੀ ਨੂੰ ਸੂਈ ਨੂੰ ਹੋਏ ਆ। ਬਾਕੀ ਗਰਮੀ ਦਾ ਮੌਸਮ ਆ, ਹੌਲੀ ਹੌਲੀ ਬਾਈ ਕਹਿੰਦਾ ਹਜੇ ਕੋਈ ਬਾਹਲੀ ਖੁਰਾਕ ਇਹਨੂੰ ਸ਼ੁਰੂ ਨਹੀਂ ਕਰੀ ਹਜੇ।
ਉਹ ਫਿਰ।
ਤੋਰਾ ਤਾਰਾ ਚੰਗਾ ਕਰਮ ਵਾਲੀ ਦਾ, ਪਿੱਠ ਪੁੜਾ ਬਹੁਤ ਚੰਗਾ ਲੈ, ਦੁੱਧ ਚੰਗਾ ਪਾ ਦੂ ਵਾਧੂ ਦੁੱਧ ਬਾਈ। ਹਜੇ ਥੋੜੇ ਦਿਨ ਹੀ ਹੋਇਆ ਸੂਈ ਨੂੰ, ਚੰਗੇ ਬੋਲੇ ਤੋਂ ਸਟਾਰਟ ਹੋਈ ਆ ਕਰਮ ਵਾਲੀ। ਤੇ ਮੁੱਲ ਕੀ ਆ ਬਾਈ ਫਿਰ ਇਹਦਾ?
ਮੰਨ ਲਓ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ? ਠੀਕ ਆ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।